ਹਾਂਜੀ ਮਿੱਤਰੋ, ਬੜੇ ਵੀਰਾਂ ਦੇ ਮੈਸੇਜ ਸੀ ਬਈ ਦਲਸ਼ੇਰ ਨੂੰ ਨਹੀਂ ਦਿਖਾਉਂਦੇ। ਆਪਾਂ ਅੱਜ ਬਈ ਦਲਸ਼ੇਰ ਨੂੰ ਫੜਦੇ ਆਂ। ਹਸ਼ਰ ਕੱਢਦੇ ਮੈਨੂੰ ਲੱਗਦਾ ਆਪਾਂ ਮਹੀਨਾ ਬਾਅਦ ਕੱਢਦੇ ਆ ਨਾ।
ਹਾਂਜੀ, ਵਾਹਵਾ ਟਾਈਮ ਹੋ ਗਿਆ।
ਮਹੀਨਾ ਬਾਅਦ ਕੱਢਦੇ ਆ ਬਈ, ਘੋੜੀ ਤੋਂ ਅਲੱਗ ਕਰਤਾ। ਵੀਡੀਓ ਨਾਲ ਬਣੇ ਰਹੋ, ਠੀਕ ਹੈ? ਕਿਵੇਂ ਫੜਾਂਗੇ ਦੇਖੀ ਚੱਲਿਓ। ਤੇ ਕੱਬਾ ਹੋ ਰਿਹਾ ਹੁਣ ਇਹ, ਪਹਿਲਾਂ ਤਾਂ ਲੱਤਾਂ ਪਿੱਛੋਂ ਵੀ ਲੱਤਾਂ ਮਾਰਦਾ ਸੀ, ਹੁਣ ਅੱਗੋਂ ਵੀ ਖੜਾ ਹੋ ਜਾਂਦਾ।
ਪਹਿਲਾਂ ਨਾਲੋਂ ਤਾਂ ਅੜਬ ਬਹੁਤ ਹੋ ਗਿਆ।
ਠੀਕ ਹੈ, ਬਾਕੀ ਆਪਾਂ ਫੜਦੇ ਆ। ਜਾ ਨਾ ਨਾ ਨਾ, ਲੱਤ ਨਹੀਂ ਮਾਰਦਾ?
ਨਾ, ਘੱਟ, ਲੱਤ ਤੇ ਨਹੀਂ ਮਾਰਦਾ, ਉਹ ਬਸ ਡਰਾਉਂਦਾ ਹੈਗਾ।
ਬਸ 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 ਬਸ। ਹੱਥ ਫੇਰੀ ਹੋਈ ਨਹੀਂ ਹਨਾ?
ਹੋਈ ਨਹੀਂ।
ਹਨਾ?
ਉਹ ਝੋਨਾ ਝੂਨਾ ਵੱਢਦੇ ਰਹੇ।
ਕਰਦੇ ਨਹੀਂ। ਤਾਂ ਹੀ ਤਾਂ ਕਹਿੰਦੇ ਵੀ ਇੱਕ ਬੰਦਾ ਉੱਤੇ ਚਾਹੀਦਾ।
ਹੋਰ ਉੱਤੇ ਚਾਹੀਦਾ। ਲੈ ਨਾ ਪੁੱਤ ਨਾ। ਬਸ ਬਸ ਬਸ, ਆਹ ਤਰੀਕੇ ਨਾਲ ਫੜਿਆ ਜਾਂਦਾ ਹੌਲੀ ਹੌਲੀ। ਬਸ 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 ਬਸ।
ਲੈ ਆ ਧੌਣ ਤੇ ਬਸ।
ਜਾਣਾ ਆਪ ਹੀ ਹੌਲੀ ਹੌਲੀ ਹੱਥ ਜਾਊਗਾ। ਇਹੀ ਤਰੀਕੇ ਹੁੰਦੇ ਨੇ ਬਸ।
ਇਹਨੂੰ ਕਹਿੰਦੇ ਆ ਤਜਰਬਾ।
ਤਜਰਬਾ। ਪਹਿਲਾਂ ਸਟਾਰਟ ਇੱਥੋਂ ਕਰਿਆ ਸੀ ਨਾ ਹੱਥ ਦੇ।
ਕਿੱਥੋਂ?
ਇੱਥੋਂ, ਪਿੱਛੋਂ।
ਪਿੱਛੋਂ।
ਪਿੱਛੋਂ, ਮਤਲਬ ਪੂਛ ਕੋਲੋਂ। ਠੀਕ ਆ, ਹੁਣ ਘੁੰਡੀ ਪੈ ਗਈ। ਲੈ ਹੁਣ ਤੁਸੀਂ ਬਾਹਰ ਹੋ ਜਾਓ। ਠੀਕ ਆ, ਇਹਨੂੰ ਲਿਆਉਣਾ ਬਾਹਰ ਆਪਾਂ। ਦੇਖਦੇ ਆ ਬਾਕੀ ਕੀ ਹਰਕਤਾਂ ਨੇ ਇਹਦੀਆਂ। ਆ ਜਾ ਪੁੱਤ, ਆ ਜਾ, ਆ ਜਾ। ਕੋਈ ਗੱਲ ਨਹੀਂ।
ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪੈ ਗਿਆ ਜੀ।
ਪੈ ਗਿਆ ਫਰਕ?
ਹਾਂਜੀ।
ਮਾਸਟਰ ਤੂੰ ਵਲੌਗ ਫੜ, ਕੈਮਰਾ ਫੜ।
ਅੜਬ ਹੋ ਗਿਆ ਜੀ।
ਆ ਜਾ, ਆ ਜਾ, ਆ ਜਾ। ਪਿੱਛੇ ਜਾਵਾਂ।
ਹਜੇ ਵੀ ਤਾੜੀ ਦੇ ਆ।
ਹੈਂ? ਚੱਲ ਚੱਲ।
ਹਸ਼ਰ, ਹਸ਼ਰ।
ਤੂੰ ਹਟ ਬਾਹਰੋਂ ਪਰੇ ਹੋ।
ਹਸ਼ਰ ਆਪਣੀ।
ਚੱਲ। ਆ ਜਾ, ਆ ਜਾ, ਬਾਹਰ ਤਾਂ ਆਉਣੀ ਪਊ। ਬਾਹਰ ਕਿਉਂ ਨਹੀਂ ਆਉਂਦਾ ਇਹ?
ਕੋਈ ਨਹੀਂ ਆਉਂਦਾ, ਕੱਢਦੀ ਘੱਟ ਆਂਗੇ।
ਮਨਦੀਪ ਉਧਰੋਂ ਹਾਕੀ। ਆ ਜਾ।
2 ਸਾਲਾਂ ਨੂੰ ਕਰਨ ਲੱਗਾ ਇਹਦੀ ਫੁੱਲ ਟ੍ਰੇਨਿੰਗ ਆ।
ਟ੍ਰੇਨਿੰਗ ਨਾ ਨਾ ਛੇਤੀ ਕਰਾਂਗੇ, ਦੇਖੀ ਚੱਲਿਓ ਬਾਈ।
2 ਸਾਲਾਂ ਨੂੰ। ਹੁਣ ਇਹਨੂੰ
ਆ ਜਾ, ਆ ਜਾ, ਹਾਂ, ਹੁਣ ਵੀ ਬਾਹਰ ਆਏਂਗੀ।
ਹੁਣ ਇਹਨੂੰ ਸੌਣ ਦੋ।
ਹੈਂ?
ਦੁੱਧ ਪੀ ਗਿਆ ਘੋੜੀ ਦਾ, ਸੌਣ ਦੋ, ਖਾਣ ਦੋ, ਪੀਣ ਦੋ।
ਥੋੜਾ ਜਿਹਾ ਮੈਂ ਹੋ ਨਹੀਂ ਹੋ ਰਿਹਾ ਯਾਰ, ਹਨਾ? ਮਾੜਾ ਢਿੱਡ ਨਹੀਂ ਹੋ ਗਿਆ, ਚੱਲ।
ਫਿਰ ਇਹ ਪਿਆ ਰਹਿੰਦਾ ਸਾਰਾ ਦਿਨ ਖਾ ਪੀ ਕੇ।
ਅੱਛਾ। ਅੜਬਾਈ ਕਰਨ ਲੱਗ ਗਿਆ ਹਨਾ?
ਬਾਹਲਾ ਅੜਬ ਹੋ ਗਿਆ ਪਹਿਲਾਂ ਤਾਂ।
ਆ ਜਾ, ਆ ਜਾ। ਪਿੱਛੋਂ ਆ ਕੰਮ ਹਸ਼ਰ। ਠੀਕ ਆ।
ਕੱਲ ਮੇਰੇ ਲੱਤਾਂ ਮਾਰਨੀਆਂ ਸੀ।
ਕੱਢਣ ਦੀ ਬਾਹਲਾ ਟਾਈਮ ਲੱਗਦਾ, ਤੇਰੇ ਮਾਰ ਕੇ ਲੱਤਾਂ।
ਮਾਰਨੀਆਂ ਸੀ, ਜਮਾਂ ਮੂੰਹ ਕੋਲ ਦੀ ਟੱਪ ਗਈਆਂ।
ਹਾਂ।
ਹੋਰ ਜੀ।
ਕੱਢ ਹੀ ਲੈ ਬਾਹਰ ਹਨਾ।
ਹਾਂਜੀ।
ਚੱਲ ਚੱਲ, ਬਰਾਬਰ ਤੁਰਨੋਂ ਹਟ ਗਿਆ ਯਾਰ ਹਨਾ।
ਅੜਬ ਵੀ ਬਾਹਲਾ ਹੋ ਗਿਆ।
ਬਾਹਲਾ ਹੋ ਗਿਆ। ਆ ਜਾ, ਆ ਜਾ, ਆ ਜਾ, ਆ ਜਾ।
ਚੱਲ।
ਲੈ ਮਾਸਟਰ ਫੜ, ਵਲੌਗ ਬਣਾ। ਅੱਗੇ ਹੋ ਕੇ ਤੋਰਨਾ ਪੈਂਦਾ ਤਾਂ। ਹੈਂ? ਤੂੰ ਤਾਂ ਦਿਖਾਏ ਤੁਰਿਆ ਹੁਣ।
ਮੈਂ ਤਾਂ ਕੋਲੇ ਆਉਣਾ ਤੇ।
ਚੱਲ ਮਾੜਾ ਹੈਕੀ ਪਿੱਛੋਂ ਮਾੜਾ ਜਿਹਾ। ਆ ਚੱਲ ਚੱਲ।
ਹੁਣ ਕਰ ਦਾਂਗੇ ਸੈੱਟ।
ਹੈਂ? ਤੂੰ ਫੋਨ ਫੜ, ਫੋਨ ਫੜ।
ਹਲ।
ਫੋਨ ਫੜੀ।
ਲੱਤ ਤੋਂ ਕਿਵੇਂ ਕੱਢਦਾ ਇਹ?
ਲੱਤ ਕੀ ਮਾਰਨੀ ਇਹਨੇ, ਕੁਛ ਨਹੀਂ ਮਾਰਦਾ।
ਲੈ ਫੜਾ।
ਨਾ ਪੁੱਤ ਨਾ।
ਇਹ ਪਿੱਛੇ ਭੱਜ ਲਿਆ ਸੀ, ਪਿੱਛੇ ਹੋ ਗਿਆ ਸੀ ਇਹ ਇਹਦੇ।
ਨਾ, ਇੱਕੋ ਦਮ ਹੀ ਖਿੱਚ ਹੀ ਲਿਆਏ ਸੀ ਅੰਦਰੋਂ।
ਇਹ ਬਾਈ ਅੱਡ ਕਰਤਾ, ਘੋੜੀ ਤੋਂ ਅੱਡ ਕਰਤਾ ਇਹ, ਠੀਕ ਆ। ਆ ਦੇਖ ਹੁਣ ਇਹਦੀ ਆਹ ਨਾ ਮਤਲਬ ਕਿ ਪਲੂਸਾ ਵਲਾਸੀ ਹੁਣ ਹਟ ਰਹੀ ਹੈ, ਤਾਈਓ ਹੋ ਗਿਆ ਇਹ।
ਪਹਿਲਾਂ ਵੀ ਇਹੀ ਸੈੱਟ ਕੀਤਾ ਸੀ ਆਪਾਂ।
ਹੋਰ ਹੁਣ ਦੁਬਾਰੇ ਲਾਉਣਾ ਪਊ ਪ੍ਰੋਸੈਸ ਸਾਰਾ।
ਐਂ ਡਰਦਾ ਕਿਉਂ ਆ?
ਹੈ?
ਡਰਦਾ ਕਿਉਂ ਆ?
ਮੈਨੂੰ ਵੀ ਡਰ ਲੱਗਦਾ, ਹੁਣ ਇਹ ਜਾਨ ਚ ਹੋ ਰਿਹਾ, ਪਹਿਲਾਂ ਵਾਲਾ ਨਹੀਂ ਰਿਹਾ ਇਹ। ਹੈ ਬਾਕੀ ਗਰਮ ਹੋ ਰਿਹਾ ਉਹ ਖੂਨ, ਬਾਕੀ ਗਰਮ ਹੁੰਦਾ।
ਬਾਕੀ ਬੱਚਾ ਕਿਹਦਾ ਹੈ ਓਏ?
ਘੋੜੀਆਂ ਤੋਂ ਅੱਡ ਕਰਤਾ। ਬੱਚਾ ਅਰਜਨ ਰੌਲੀ ਵਾਲੇ ਦਾ। ਠੀਕ ਹੈ, ਔਰ ਹੌਲੀ ਹੌਲੀ ਕਰ ਲੈ ਸੈੱਟ ਆਪਾਂ।
ਦੇਖਿਆ।
ਚੱਲ ਪੁੱਤ, ਚੱਲ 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 ਚੱਲ।
ਫੜਿਓ ਮੈਂ
ਅੱਕੀ ਅੱਕੀ ਅੱਕੀ।
ਚੱਲ ਚੱਲ ਫੇਰ।
ਚੱਲ। ਐ ਬਰਾਬਰ ਤੋਰਿਆ ਕਰ ਹਸ਼ਰੇ ਨੂੰ।
ਪਿੱਛੇ ਜਾਏਗਾ ਤਾਂ ਕਰੂ ਇਹ ਗੜਬੜਾ।
ਹਾਂ,
ਕੱਲ ਮੈਨੂੰ ਖਿੱਚ।
ਚੱਲ ਚੱਲ। ਹੁਣ ਤਾਂ ਹੋ ਗਿਆ।
ਚੱਲ ਪਿਆ ਉਸੇ ਰਾਹ ਬਸ, ਚੱਲ ਪਿਆ ਉਸੇ ਰਾਹ।
ਹੈਂ, ਪਿੱਛੋਂ ਤੋਰੇ ਘੋੜੇ ਨੂੰ। ਚੱਲ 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 ਚੱਲ। ਮਾਸਟਰ ਬਾਲਾ ਪਿੱਛੇ ਵੀ ਨਾ ਰਿਹਾ।
ਨਾ ਨਾ, ਬਾਹਲਾ ਪਿੱਛੇ ਤੇ ਨਹੀਂ ਹੈਗਾ।
ਹੈਂ,
ਹੁਣ ਤਾਂ ਅਗਲੀਆਂ ਲੱਤਾਂ ਵੀ ਚੱਕ ਜਾਂਦਾ ਹੈਗਾ ਪਹਿਲਾਂ।
ਐ ਕਿਵੇਂ ਚੱਕ ਜਾਂਦਾ ਹੈ?
ਚੱਕ ਜਾਂਦਾ
ਐ ਕਿਵੇਂ ਚੱਕ ਜਾਂਦਾ ਹੈ?
ਕਰ ਹੀ ਲੈ ਸੂਤ ਹਨਾ। ਹੁਣ ਤਾਂ ਹਾਈਟ ਵੀ ਕਰ ਗਿਆ, ਇੱਕ ਦਿਨ ਮਿਣਾਂਗੇ ਹਨਾ, ਹਾਈਟ ਮਿਣਾਂਗੇ ਇੱਕ ਦਿਨ। ਬਸ ਬਸ ਬਸ।
ਉਹ 54 ਸੀ, ਉਹ ਪਿਛਲੀ ਵਾਰੀ ਮਿਣੀ ਸੀ।
ਹੈਂ,
54 ਸੀਗਾ 5 ਮਹੀਨੇ 18 ਦਿਨਾਂ ਦਾ।
ਲੈ ਵੀ ਵਾਟਰ ਸਕੇਲ ਆਈ।
ਹੁਣ ਵਾਟਰ ਸਕੇਲ ਲਈਏ।
ਹਾਂ, ਬੜਕ ਮਰਵਾਈਏ।
ਹੂੰ।
ਤੇ ਸ਼ੇਰ
ਬੜਕ ਮਾਰੂ ਹੋਣਾ।
ਮਾਰੂਗਾ, ਮਰਵਾ ਦਈਏ।
ਆਡੀਅੰਸ ਆ ਗਈ, ਆਡੀਅੰਸ ਸਾਈਡ ਤੇ ਕਰ ਲਓ ਜੀ।
ਹੈਂ, ਆਡੀਅੰਸ ਘੋੜੀਆਂ ਤੋਂ ਅਲੱਗ ਕਰਕੇ ਕਿਵੇਂ ਹੋ ਗਿਆ ਨਾ, ਅਗਰੈਸਿਵ ਪੁਣਾ ਜ਼ਿਆਦੇ ਆ ਗਿਆ।
ਪੈਂਦਾ ਫਰਕ।
ਹਾਂ,
ਹੈਂ, ਨਾ ਉੱਤ, ਬਸ ਬਸ ਬਸ।
ਖੜਨੀ ਖੁੜਨੀ ਦਾ ਬੜਾ ਫਰਕ ਪੈ ਗਿਆ। ਕੰਨ ਕੁੰਨ ਚ ਵਧੀਆ ਜੋੜਦਾ ਹੁਣ ਦੇਖ।
ਵਧੀਆ ਜੋੜਦਾ। ਬਾਕੀ ਹੱਥ ਫੇਰੀ ਹਾਸ਼ਰ ਰੱਖਿਆ ਕਰ, ਜ਼ਰੂਰੀ ਆ ਬਾਈ, ਨੇੜੇ ਨਹੀਂ ਲੱਗਣਾ।
ਨਹੀਂ ਤੇ ਤੁਹਾਨੂੰ ਨੇੜੇ ਨਹੀਂ ਲੱਗਣ ਦੇਣਾ ਇਹਨੇ।
ਪਹਿਲਾਂ ਨਾ ਸਾਫ਼ ਨਹੀਂ ਰਹਿਣ ਲੱਗ ਗਿਆ, ਪਹਿਲਾਂ ਲਿਬੜਦਾ ਵਾਲਾ ਸੀਗਾ।
ਸਾਫ ਹੋਰ ਹੁਣ ਬੰਨਣ ਲੱਗ ਗਏ, ਦੇਖ ਅੱਡ ਕਰਤਾ, ਇੰਨੇ ਨਾਲ ਹੀ ਫਰਕ ਪੈ ਜਾਂਦਾ।
ਬਾਕੀ ਐ ਨਾ,
ਹੈਂ,
ਪਹਿਲਾਂ ਇਕੱਠੇ ਰਹਿੰਦੇ ਸੀ ਦੋਨੇ ਮਗਰ।
ਹੁਣ ਆਪਦੀ ਧਿਆਨ ਰੱਖਣ ਲੱਗ ਗਿਆ ਆਪ,
ਹਾਂ, ਤੇ ਕੇਅਰ ਕਰਨ ਲੱਗ ਗਿਆ। ਬਸ ਪੁੱਤ, ਬਸ ਬਸ ਬਸ।
ਸ਼ਕੀਨ ਹੋ ਗਿਆ।
ਸ਼ੌਕੀਨ ਹੋ ਗਿਆ ਚੋਬਰ ਆ ਬਾਕੀ ਇਹ। ਨਾ ਪੁੱਤ, ਲੈ ਕੇ ਚੱਲੀਏ ਉੱਧਰ ਹੋਰ।
ਕਿੱਧਰ ਚੱਲ,
ਚੱਲ ਫਿਰ, ਚੱਲ ਚੱਲ। ਬਸ ਬਸ ਬਸ। ਰੋਕ ਲਾ ਮਾਸਟਰ, ਕੱਟੀ ਇੱਕ ਮਿੰਟ, ਕੱਟੀ ਕੱਟੀ। ਹੋਣਾ ਇਹਨੂੰ ਆ ਸੈਂਸਿਟਿਵ ਆਊਗਾ। ਹੈ, ਫੜ ਜਾ, ਮੈਂ ਸੈੱਟ ਕਰਕੇ ਕਰਾਂ।
ਇਹ ਤਾਂ ਬਣੀ ਜਾਂਦੀ ਆ, ਤੂੰ ਜਿਵੇਂ ਮਰਜ਼ੀ ਸੈੱਟ ਕਰ ਲਾ।
ਬਸ ਬਸ ਬਸ। ਖੜ ਜਾ, ਖੜ ਜਾ। ਮੈਂ ਨਾ ਘਰ ਨੂੰ ਬੜਾ ਕਰਦਾ
ਘਰੇ ਫਿਰ ਇਹ ਨਾਲ ਦੇ ਆ।
ਨਾਲ ਦਿਆ। ਉਧਰ ਦੇਖ, ਉਧਰ ਉਧਰ ਕਰਕੇ ਕੰਨ ਜੋੜ।
ਤੇ ਸ਼ੇਰ
ਵੈਰੀ ਗੁੱਡ। ਮਾਰਦਾ ਬੜਕਾਂ, ਐ ਮਾਰਦਾ ਬੜਕਾਂ ਇਹ। ਦਲਸ਼ੇਰ, ਖੁੱਲ ਕੇ। ਦਲਸ਼ੇਰ, ਖੁੱਲ ਕੇ, ਹੋਰ ਖੁੱਲ ਕੇ।
ਦਲਸ਼ੇਰ।
ਖੁੱਲ ਕੇ ਬੜਕ ਨਹੀਂ ਮਾਰਦਾ ਨਾ, ਹੋਰ ਖੁੱਲ ਕੇ।
ਚੀਕਾਂ ਹੀ ਨਹੀਂ ਮਾਰਨੀਆਂ, ਬੜਕ ਮਾਰਨੀ ਆ।
ਬੜਕ ਮਾਰ, ਬੜਕ, ਜਿਵੇਂ ਸੁੱਚਾ ਮਾਰਦਾ ਹੁੰਦਾ।
ਦਲਸ਼ੇਰ।
ਦਲਸ਼ੇਰ, ਵੱਡੀ ਮਾਰ ਥੋੜੀ ਹੋਰ।
ਖੁੱਲ ਕੇ।
ਦਲਸ਼ੇਰ।
ਐ ਕਿਵੇਂ?
ਦਲਸ਼ੇਰ।
ਬੈਟਰੀ ਲੋ ਹੋ ਰਹੀ ਆ ਓਏ।
ਬੈਟਰੀ ਲੋ ਹੋ ਰਹੀ ਆ, ਪਰ ਹੁਣ ਇਹਨੂੰ ਬੁਲਾਇਆ ਕਰਾਂਗੇ, ਇਹਦਾ ਉਹ ਹੋ ਗਿਆ। ਦਲਸ਼ੇਰ, ਹੁਣ ਥੋੜੀ। ਹਾਂ ਦਲਸ਼ੇਰ, ਮਾਰ ਦੇ ਬੜਕਾ। ਮਾਸਟਰ ਖੜਾ ਤੇਰੇ ਲਵੇ। ਲੈ ਮਾਸਟਰਾ, ਮਰਵਾ ਬੜਕਾ।
ਆ ਮਿਲ ਗਿਆ ਕੰਟੈਂਟ।
ਮਰਵਾ ਬੜਕਾ। ਮੈਂ ਮਰਵਾਵਾਂ? ਦਲਸ਼ੇਰ, ਓ ਕਿਉਂ ਮੰਨਦਾ?
ਦਲਸ਼ੇਰ।
ਤੇਰੇ ਕਹਿਣ ਤੇ ਨਹੀਂ ਮਾਰਦਾ। ਮੈਂ ਮਰਵਾ ਕੇ ਦੇਵਾਂ? ਖੜਾ ਕੇ ਰੱਖ, ਮੈਂ ਮਰਵਾਉਣਾ। ਲੈ ਦੇਖੀ ਚੱਲੀ। ਮਾਸਟਰ ਦੇ ਕਹਿਣ ਤੇ ਬਈ ਦਲਸ਼ੇਰ ਬੜਕ ਨਹੀਂ ਮਾਰਦਾ, ਮੈਂ ਮਰਵਾ ਕੇ ਦਊਂ, ਦੇਖੀ ਚੱਲੋ, ਵੀਡੀਓ ਨਾਲ ਬਣੇ ਰਹੋ। ਨਾ, ਹਾਂ, ਮੇਰੇ ਹੰਗਾਰੇ ਦੀ ਮਾਰਤੀ।
ਲੇਟ ਸਮਝ ਆਉਂਦੀ ਇਹਨੂੰ।
ਹਾਂ ਦਲਸ਼ੇਰ, ਮਾਰ ਦੇ ਪੁੱਤ ਬੜਕ। ਆ ਬੁਲਾਇਆ ਕਰਾਂਗੇ ਹੁਣ ਆਪਾਂ ਇਹਨੂੰ, ਥੋੜਾ ਜਿਹਾ ਮਹੀਨਾ ਹੋ ਗਿਆ ਗੈਪ ਪਾਤਾ ਬਈ, ਬੁਲਾਇਆ ਨਹੀਂ। ਹਾਂ।
ਦਲਸ਼ੇਰ।
ਐ ਨਹੀਂ। ਦਲਸ਼ੇਰ, ਦਲਸ਼ੇਰ ਪੁੱਤ। ਪੂਰਾ। ਦਲਸ਼ੇਰ, ਕਰ ਦੇ। ਇਹ ਆ ਮਿੱਤਰੋ ਆਪਣਾ ਦਲਸ਼ੇਰ। ਲੈ ਮਿੱਤਰੋ, ਮਾਸਟਰ ਤੇ ਦਲਸ਼ੇਰ ਕੱਢ ਲਿਆ ਅੱਜ। ਤੇ ਮਾਸਟਰ, ਹੁਣ ਇਹਨੂੰ ਬੜਕ ਮਰਵਾ ਕੇ ਦਿਖਾ, ਤੇਰੇ ਬਾਜ ਤੇ ਮਾਰੂ ਕਿ ਨਾ ਇਹ।
ਦਲਸ਼ੇਰ।
ਨਾ, ਮੈਂ ਮਰਵਾਵਾਂ? ਖੜ ਜਾ, ਖੜ ਜਾ, ਮੈਂ ਮਰਵਾਉਣਾ, ਖੜਾ ਕੇ ਰੱਖ, ਖੜ ਜਾ। ਹਾਂ ਪੁੱਤ।
ਘੋੜੀਆਂ ਜਦੋਂ
ਖੜ ਜਾ, ਨਾ ਨਾ ਨਾ, ਖੜ ਜਾ। ਦਲਸ਼ੇਰ। ਕਿਉਂ?
ਐ ਕਿਹੜਾ ਪਤਾ।
ਤੂੰ ਕਹਿ ਦੇ, ਮਾਰੀ ਨਹੀਂ।
ਤੂੰ ਰੋਜ਼ ਆਉਣਾ ਹੈ।
ਨਾ ਨਾ, ਰੋਜ਼ ਤਾਂ ਤੂੰ ਵੀ ਆਉਣਾ। ਮਾਸਟਰ ਫਸ ਗਿਆ ਅੱਜ। ਲੈ ਮਾਸਟਰਾ, ਮਰਵਾ ਬੜਕ, ਇੱਕ ਹੋਰ ਮਰਵਾ। ਮਰਵਾਈ?
ਨਾ ਯਾਰ, ਮੈਂ ਨਹੀਂ ਮਰਵਾ।
ਮੈਂ ਮਰਵਾਵਾਂ? ਐ ਨਹੀਂ, ਖੜ। Very good, very good.
ਬਸ।
ਕਿਉਂ, ਹੁਣ ਤਾਂ ਪੂਰੀਆਂ ਮਾਰਦਾ।
ਦਲਸ਼ੇਰ।
ਹੋਰ ਫਿਰ ਮਾਸਟਰ, ਕਿੱਥੇ ਬਿਜੀ ਰਿਹਾ?
ਹੈਂ? ਸ਼ਾਪਿੰਗਾਂ,
ਸ਼ਾਪਿੰਗਾਂ ਕੀਤੀਆਂ? ਕਾਹਦੀਆਂ ਸ਼ਾਪਿੰਗਾਂ ਕਰੀ ਜਾਂਦਾ? ਬਾਹਲੀਆਂ ਨਹੀਂ ਸ਼ਾਪਿੰਗਾਂ ਕਰੀ ਜਾਂਦਾ।
ਤੈਨੂੰ ਸਭ ਪਤਾ ਹੈ, ਤੈਨੂੰ ਸਭ ਪਤਾ ਹੈ।
ਕੀ ਪਤਾ ਬਾਬੇ, ਜਾਨੀ ਜਾਣਦੇ।
ਮੇਰੇ ਮੂੰਹ ਚੋਂ ਕਢਾਉਣਾ ਤੂੰ ਜਾਣ ਕੇ।
ਨਹੀਂ, ਕਾਹਦੀਆਂ ਸ਼ਾਪਿੰਗਾਂ ਕਰੀ ਜਾਂਦਾ, ਦੱਸ ਵੀ ਆਡੀਅੰਸ ਨੂੰ ਵੀ ਪਤਾ ਲੱਗੇ।
ਬਈ ਗਾਣੇ ਦਾ ਸ਼ੂਟ ਹੋਣਾ।
ਗਾਣੇ ਦਾ ਸ਼ੂਟ ਨਹੀਂ ਹੋਣਾ, ਫਿਲਮ ਸੀਨ ਹੋਣੀ ਆ। ਪੂਰੀ ਫਿਲਮ ਹੀ ਸੀਨ ਹੋਣੀ ਆ, ਗਾਣਾ ਗੂਣਾ ਨਹੀਂ।
ਦਲਸ਼ੇਰ।
ਫਿਲਮ ਰਿਲੀਜ਼ ਹੋਣੀ ਆ। ਹੈਂ? ਆ ਮਿੱਤਰੋ, ਮਰਵਾਵਾਂ ਬੜਕਾ? ਦਲਸ਼ੇਰ। ਐ ਮਿੱਤਰੋ, ਮਾਸਟਰ ਤੇ ਦਲਸ਼ੇਰ ਇਕੱਠੇ ਹੀ ਕੱਢੇ ਸੀ ਅੱਜ। ਦਲਸ਼ੇਰ ਕਿੱਥੇ ਆ ਗਿਆ ਓਏ? ਬੜਕ ਮਰਵਾਈਏ? ਹੈਂ?
Very good. Aggressive ਦੇਖ ਕਿੰਨਾ ਹੋਣ ਲੱਗ ਗਿਆ ਮਿੱਤਰੋ, ਇਹ ਅੱਡ ਕਰਤਾ ਹੁਣ ਘੋੜੇ ਘੋੜੀਆਂ ਨਾਲੋਂ, ਅਗਰੈਸਿਵ ਹੋਣ ਲੱਗ ਗਿਆ। ਤੇ ਮਾਸਟਰ ਨੂੰ ਵੀ ਘੋੜਾ ਫੜਨਾ ਆ ਗਿਆ, ਹੁਣ ਸਿੱਖ ਗਿਆ ਸਾਰਾ ਕੁਝ। ਠੀਕ ਆ, ਲੈ ਮਾਸਟਰਾ ਮਰਵਾ ਬੜਕ। ਐ ਨਹੀਂ।
ਐ ਨਹੀਂ ਆਉਂਦਾ।
ਪਹਿਲਾਂ ਹੁੰਗਾਰਾ ਭਰ ਕੇ ਖੜਦਾ ਮੈਂ ਬਣਾ।
ਐ ਨਾਮ ਹੀ ਨਹੀਂ ਲੈਣ ਦਿੱਤਾ ਐਤਕੀ ਤਾਂ।
ਹੁੰਗਾਰੇ ਤੇ ਬਾਹਲਾ ਲੱਗਿਆ ਹੁੰਦਾ ਜਾਨਵਰ। ਸੁੱਚਾ ਵੀ ਐਂ ਆ, ਸੁੱਚੇ ਨੂੰ ਕਰਦਾ। ਹੂੰ ਦਲਸ਼ੇਰ ਮਾੜਾ ਖੁੱਲਾ ਛੱਡ। ਐ ਆ ਮਿੱਤਰੋ, ਬੜਕਾਂ ਮਰਵਾਉਣ ਆਪਾਂ ਐ ਲਾ ਲੈਨੇ ਆ। ਤੇ ਬਾਕੀ ਘੈਂਟ ਆ ਚੀਜ਼। ਹੂੰ ਦਲਸ਼ੇਰ, ਮਾਰ, ਮਾਰ ਦੇ ਬੜਕ।
ਮਾਰ ਦੇ ਯਾਰ ਬੜਕ।
ਮਰਵਾਵਾਂਗੇ, ਖੜ ਜੀ। ਹੂੰ ਦਲਸ਼ੇਰ, ਮਰਵਾਵਾਂਗੇ ਬੜਕ, ਦੇਖੀ ਚੱਲਿਓ ਵੀਡੀਓ, ਕੱਟੇ ਹੋਣਾ। ਇਹਨੂੰ ਸਿਖਾਵਾਂਗੇ ਸਾਰਾ ਕੁਝ। ਹੂੰ ਦਲਸ਼ੇਰ, ਕੀ ਗੱਲ ਹੋ ਗਈ, ਨਾਰਾਜ਼ ਹੋ ਗਿਆ ਹੈ ਓਏ?
ਉਹ ਅੱਗ ਦੇਖੀ ਮਗਰ।
ਦਲਸ਼ੇਰ, ਮਰਵਾਵਾਂਗੇ ਬੜਕ, ਓਨਾ ਚਿਰ ਵੀਡੀਓ ਨਹੀਂ ਕੱਟਦਾ ਮੈਂ ਜਿੰਨਾ ਚਿਰ ਬੜਕ ਨਹੀਂ ਮਾਰਦਾ।
ਦਲਸ਼ੇਰ।
ਖੜਾ ਕੇ ਖੜਦਾ, ਖੜਦਾ ਇੱਕ ਮਿੰਟ, ਮਗਜ ਖਪਾਈ ਬਹੁਤ ਹੁੰਦੀ ਹੈ, ਹੁਣ ਮਾਰਾਂਗੇ। ਹੂੰ ਦਲਸ਼ੇਰ, ਲੈ ਤੁਹਾਨੂੰ ਬੜਕ ਸੁਣਾਤੀ ਬਈ, ਓਨਾ ਚਿਰ ਆਪਾਂ ਕੈਮਰਾ ਨਹੀਂ ਕੱਟਿਆ। ਬਾਕੀ ਅਰਜਨ ਰੌਲੀ ਵਾਲੇ ਦਾ ਬਾਈ ਡਾਇਰੈਕਟ ਆ ਇਹ, ਠੀਕ ਹੈ। ਇਹ ਹੋ ਗਿਆ ਹਾਸ਼ਰ ਕਿੰਨੇ ਦਾ? 7-8 ਮਹੀਨੇ ਦਾ ਹੋ ਗਿਆ।
ਇਹ 7 ਕੁ ਮਹੀਨੇ ਦਾ।
7 ਮਹੀਨਿਆਂ ਦਾ ਹੋ ਗਿਆ ਬਾਈ। ਇੱਕ ਹੋਰ ਬੜਕ ਮਰਵਾਈਏ। ਹੂੰ ਦਲਸ਼ੇਰ, ਤੂੰ ਨਾ ਬੋਲ ਮਾਸਟਰ, ਇਕੱਠੇ ਨਾ ਬੋਲ। ਖੜਦਾ। ਹੂੰ ਦਲਸ਼ੇਰ।
ਇਹ ਘੋੜੀਆਂ ਨੂੰ
ਘੋੜੀਆਂ ਦਾ, ਹਾਂ, ਥੋੜਾ ਜਿਹਾ ਨਾ ਮਤਲਬ ਇਹ ਸੰਗਦਾ ਤੇ ਘੋੜੀ ਤੋਂ ਬਈ ਅੱਡ ਕਰਿਆ ਸੀ ਇਹ ਬੜਕਾਂ, ਪਰ ਫੇਰ ਵੀ ਮਰਵਾ ਦਿੰਨੇ ਆ। ਤੇ ਆਪਣਾ ਦਲਸ਼ੇਰ ਤੁਹਾਨੂੰ ਅੱਜ ਚੈੱਕ ਕਰਾਤਾ। ਇੱਕ ਵਾਰੀ ਹੋਰ ਬੜਕ ਮਰਵਾ।
ਦਲਸ਼ੇਰ।
ਖੜਦਾ ਦੇਖੋ, ਝੱਕ ਨਹੀਂ ਦੇਖੋ ਬੱਟੂ ਦੀ। ਬਾਕੀ ਬਾਈ ਬਾਬਾ ਮਿਹਰ ਰੱਖੇ ਹਨਾ, ਤੰਦਰੁਸਤੀ ਬਖਸ਼ੇ ਇਹਨੂੰ, ਠੀਕ ਹੈ। ਬਹੁਤ ਛੇਤੀ ਤਿਆਰ ਕਰਕੇ ਕੱਢਾਂਗੇ ਇੰਡਸਟਰੀ 'ਚ। ਹੂੰ ਮਾਰਦਾ ਬੜਕਾਂ ਦਲਸ਼ੇਰ ਬਾਈ ਆਪਣਾ ਪੂਰਾ ਅਗਰੈਸ਼ਨ ਦਿਖਾਉਣ ਲੱਗ ਗਿਆ ਜਿੱਦਣ ਦਾ ਘੋੜੀਆਂ ਤੋਂ ਅੱਡ ਕਰਿਆ ਇਹ, ਠੀਕ ਹੈ। ਪੂਰਾ ਹੁਣ ਤੜੀ 'ਚ ਹੋ ਰਿਹਾ, ਦੇਖੋ ਖੜਨੀ ਚੈੱਕ ਕਰੋ ਘੋੜੇ ਦੀ, ਠੀਕ ਹੈ। ਬਾਕੀ ਅਰਜਨ ਰੌਲੀ ਵਾਲੀ ਦਾ ਲਾਈਨ ਹੀ ਇਹੋ ਜਿਹੀ ਹੈ ਬਾਈ, ਖੜਨੀ ਖੁੜਨੀ ਦਾ ਕੱਬਾ ਬਣ ਜਾਂਦਾ। ਤੇ ਬਾਕੀ ਬਾਬਾ ਮਿਹਰ ਕਰੇ, ਛੇਤੀ ਛੇਤੀ ਤੁਹਾਨੂੰ ਦਲਸ਼ੇਰ ਤੇ ਸੁੱਚਾ ਮੇਲਿਆਂ 'ਚ ਦੇਖਣ ਨੂੰ ਮਿਲਿਆ ਕਰਨਗੇ, ਠੀਕ ਹੈ। ਸੁੱਚੇ ਦੇ ਬਰਾਬਰ ਹੀ ਲਾਇਆ ਕਰਨਾ ਬਈ, ਇੱਕ ਪਾਸੇ ਨੁਕਰਾ ਤੇ ਇੱਕ ਪਾਸੇ ਬਈ ਮਾਰਵਾੜੀ, ਠੀਕ ਹੈ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਵੀ ਆਪਣਾ ਦਲਸ਼ੇਰ ਕਿਵੇਂ ਬਣੀ ਜਾਂਦਾ। ਪੈਰ ਚੈੱਕ ਕਰੋ ਬਾਈ, ਜਿਵੇਂ ਮਤਲਬ ਅਰਜਨ ਨਹੀਂ ਮਾਰਦਾ ਹੁੰਦਾ ਧਰਤੀ ਨਾਲ, ਉਵੇਂ ਮਾਰਦਾ।
ਦਲਸ਼ੇਰ।
ਹੋਰ ਮਰਵਾਈਏ ਬੜਕਾ? ਹੂੰ ਦਲਸ਼ੇਰ।
ਦਲਸ਼ੇਰ।
ਮਰਵਾਈਏ ਹੋਰ? ਐਂ ਕਦੋਂ ਕਾ ਬੜਕ ਮਾਰ, ਐ ਨਾ ਕਰ। ਬਾਕੀ ਬਾਈ ਤੰਦਰੁਸਤੀ ਆ ਪੂਰੀ ਹੈ ਨਾ ਆਪਣੇ ਬੱਚੇ ਤੇ, ਤੇ ਘੈਂਟ ਬਣਾਵਾਂਗੇ, ਠੀਕ ਹੈ। ਤੇ ਹੌਲੀ ਹੌਲੀ ਇਹਨੂੰ ਬਾਹਰ ਕੱਢਿਆ ਕਰਾਂਗੇ। ਅੱਜ ਮੈਨੂੰ ਲੱਗਦਾ ਹਾਸ਼ਰ ਕਿੰਨੇ ਚਿਰ ਬਾਅਦ ਕੱਢਿਆ ਇਹ?
ਮਹੀਨਾ ਕੁ ਹੋ ਹੀ ਗਿਆ ਹੋਊਗਾ।
ਮਹੀਨਾ ਹੋ ਗਿਆ, ਮਹੀਨੇ ਬਾਅਦ ਕੱਢਿਆ। ਬਾਕੀ ਮਹੀਨੇ ਬਾਅਦ ਤੁਸੀਂ ਦੇਖੋ ਥੋੜਾ ਜਿਹਾ ਹੈਵੀ ਹੋ ਗਿਆ, ਮਤਲਬ ਪ੍ਰੈਕਟਿਸ ਹੈ ਨਹੀਂ। ਤੇ ਬਾਕੀ ਸੈੱਟ ਆ ਕੰਮ ਕਾਰ। ਦਲਸ਼ੇਰ। ਹੂੰ ਸੰਗਦਾ ਨਾ ਹਜੇ। ਸੁੱਚਾ ਕਹਿਣ ਦਾ ਉਹਦੀ ਮਾਰ ਦੋ, ਸੁੱਚਾ ਤਾਂ ਕਹਿਣ ਨਹੀਂ ਦਿੰਦਾ। ਹੈਂ,
ਫਿਰ ਹਾਂ, ਕੀ ਹਾਲ ਆ?
ਘੈਂਟ ਬਣ ਗਈ ਓਏ।
ਦਲਸ਼ੇਰ, ਹਾਂ।
ਦਲਸ਼ੇਰ।
ਆ ਜਾ।
ਉਹ ਬਣ ਗਈ। ਹਾਂ।
ਨਹੀਂ ਫਾਇਦਾ ਐ ਨਹੀਂ ਨਾ ਜਾਨਵਰ ਬੱਚਾ ਐਵੇਂ ਅੱਗ ਨਹੀਂ ਭੱਜ ਲਈ।
ਦਲਸ਼ੇਰ, ਬੜਕ ਮਰਵਾਈਏ। ਹਾਂ ਦਲਸ਼ੇਰ, ਕਿਵੇਂ ਆਕੜਦਾ ਹੁਣ ਉਹ ਕਰਦਾ ਨਾ।
ਖੜਦਾ।
ਲੈ ਵੀ ਮਿੱਤਰੋ, ਆਪਾਂ ਬਾਈ ਦਲਸ਼ੇਰ ਕੱਢਿਆ ਸੀਗਾ, ਠੀਕ ਆ, ਬੜਕਾਂ ਵੀ ਮਰਵਾਤੀਆਂ, ਠੀਕ ਆ, ਬੜਕਾਂ ਆਪਾਂ ਰੀਲਾਂ ਪਾਵਾਂਗੇ। ਤੇ ਦਲਸ਼ੇਰ ਬਾਈ ਥੋੜਾ ਸੰਗਣ ਜੀ ਲੱਗ ਗਿਆ, ਕਿਉਂਕਿ ਬਾਹਲਾ ਚਿਰ ਹੋ ਗਿਆ ਕੱਢਿਆ ਨਹੀਂ ਇਹ, ਠੀਕ ਆ। ਪਰ ਹੁਣ ਇਹਨੂੰ ਡੇਲੀ ਵਾਂਗੂ ਕੱਢਿਆ ਕਰਾਂਗੇ। ਖੜ ਜਾ, ਅੜਵਾਈ ਜ਼ਿਆਦਾ ਨਹੀਂ ਕਰਦਾ।
ਕਰਦਾ ਹੈ।
ਹੈ ਅੜਵਾਈ ਤਾਂ ਅਰਜਨ ਵਾਲੀ ਆ, ਪਰ ਕੋਈ ਗੱਲ ਨਹੀਂ, ਤੈਨੂੰ ਸਿਖਾਵਾਂਗੇ ਸਾਰਾ ਕੁਝ। ਚੱਲ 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 ਚੱਲ, ਖੜ ਜਾ ਖੜ ਜਾ, ਫਿਰ ਖੜਨਾ ਸਿੱਖ। ਇਹਨੂੰ ਖੜਨਾ ਵੀ ਸਿਖਾਉਣਾ ਚਾਹੀਦਾ, ਠੀਕ ਹੈ। ਖੜਨਾ ਵੀ ਜਦੋਂ ਜਾਨਵਰ ਸਿਖਾਉਣਾ ਨਾ ਬਈ, ਠੀਕ ਹੈ, ਐ ਧੌਣ ਚੱਕ ਕੇ ਹਸ਼ਰ।
ਕਿੰਨੇ ਚਿਰ ਦਾ ਹੋ ਗਿਆ ਇਹ?
7 ਮਹੀਨੇ ਦਾ।
7 ਮਹੀਨੇ ਦਾ।
ਐ ਦੇਖੀ ਮੂਹਰੋਂ ਧੌਣ ਚੱਕ ਕੇ, ਐ ਨੀ ਵੀ ਨੀਵੀਂ ਪਾਉਣੀ ਆ। ਜਾਨਵਰ ਨੂੰ ਜਿਹੇ ਜੀ ਆਦਤ ਪਾ ਲਾਂਗੇ, ਚਾਹੇ ਉਹ ਨੀਵੀਂ ਝੁਕਾਉਣ ਲੱਗ ਜਾ, ਜਿੰਨਾ ਬਸ ਐ ਖੜ ਕੇ ਤਾਹਾਂ ਕਰੀ ਚੱਲੇ ਬਸ।
ਇਹਦਾ ਆਪਦੇ ਵੱਲੇ ਥੋੜੀ ਵੱਧ ਇਹ ਧੌਣ ਤਾਂ ਹੀ ਚੱਕ ਕੇ ਰੱਖਦਾ।
ਹਾਂ, ਤਾਹਾਂ ਬਸ ਅਗਰੈਸ਼ਨ ਜ਼ਰੂਰੀ ਹੈ।
ਬਾਕੀ ਬਲੱਡ ਦਾ ਵੀ ਫਰਕ ਆ ਨਾ, ਬਲੱਡ 'ਚ ਵੀ ਆਉਂਦਾ।
ਹੈ ਹਾਂ, ਬਲੱਡ ਦਾ ਹੀ ਫਰਕ ਹੈ। ਤੇ ਬਾਕੀ ਘੈਂਟ ਆ ਬਾਈ ਬੱਚਾ ਹਨਾ।
ਬਾਕੀ ਮਾਂ ਵਾਲੇ ਪਾਸੋਂ ਇਹ ਹਾਥੀ ਦੀ।
ਹਾਂ, ਮਾਂ ਪਾਸੋਂ ਹਾਥੀ ਦਾ ਤੇ ਇਧਰੋਂ ਅਰਜਨ ਦਾ। ਤੇ ਬਾਕੀ ਬਾਈ ਬੜਕਾ ਮਾਰਨ ਕਹਿਣ ਲੱਗੇ ਨਾ ਵੀ ਬੜਕਾਂ ਕਿਵੇਂ ਮਰਵਾਉਣੇ ਹੋ, ਠੀਕ ਆ। ਹੁਣ ਮਾਰਦਾ ਬੜਕਾ ਇਹ।
ਹੂੰ।
ਦਲਸ਼ੇਰ, ਮਤਲਬ ਕਿ ਬਾਈ ਬੋਲੀ ਚੱਲੇ ਇਹਦਾ ਨਾਂ ਲੈ ਲੈ ਕੇ, ਬੜਕ ਚਾਹੇ ਮਾਰੇ ਚਾਹੇ ਨਾ ਮਾਰੇ, ਕਿ ਨਹੀਂ ਅਜਰ?
ਹਾਂਜੀ, ਤੇ ਪ੍ਰੈਕਟਿਸ ਕਰੀ ਚੱਲੇ ਇਹਦੀ।
ਆਪਾਂ ਫੁੱਲ ਬੁਲਾਉਣੇ ਆ। ਹਾਂ, ਐ ਆ ਬਾਈ ਜਾਨਵਰ ਸਿਆਣਾ ਸੋਹਣਾਗਾ।
ਦਲਸ਼ੇਰ।
ਹਾਂ ਦਲਸ਼ੇਰ, ਆ ਦੇਖ, ਥੋੜੀ ਥੋੜੀ ਜਿਹੀ ਬੜਕ ਮਾਰ ਕੇ ਹਟ ਜਾ, ਪਰ ਮਰਵਾਵਾਂਗੇ ਆਪਾਂ, ਦੇਖੀ ਚੱਲਿਓ। ਤੇ ਬਾਕੀ ਚੋਬਰ ਪੂਰਾ ਹਨਾ। ਅੱਗੇ ਆਪਾਂ ਜਦੋਂ ਐ ਹੱਥ ਮਾਰਦੇ ਡਰਦਾ ਨਹੀਂ ਸੀ, ਹੁਣ ਡਰਦਾ ਹੈ।
ਕੱਢਿਆ ਨਹੀਂ, ਕੱਢਿਆ ਨਹੀਂ।
ਕੱਢਿਆ ਨਹੀਂ ਕਦੇ ਹਨਾ,
ਆਹ ਬੰਦਾ ਜੀ, ਇਹਨੇ ਕੱਢਿਆ ਨਹੀਂ ਬਹੁਤ ਟਾਈਮ।
ਬਹੁਤ ਟਾਈਮ ਹੋ ਗਿਆ, ਪਰ ਕੱਢਿਆ ਕਰਾਂਗੇ ਹੁਣ, ਠੀਕ ਹੈ। ਮਰਵਾਈਏ ਬੜਕ। ਦਲਸ਼ੇਰ ਮਾਰ ਭਰਦਾ ਨਾ ਹੰਗਾਰਾ, ਬਸ ਜਦੋਂ ਹੰਗਾਰਾ ਭਰਨ ਲੱਗ ਜੇ ਬਾਈ ਇਹ, ਠੀਕ ਹੈ, ਬੜਕਾਂ ਮਾਰਨ ਲੱਗ ਜਾਂਦੇ ਆ। ਆਹੀ ਰੋਲਾ ਭਕਾਈ ਮਾਰੋ, ਠੀਕ ਹੈ, ਰੌਲਾ ਪਾਓ ਇਹਦੇ ਅੱਗੇ, ਨਾਮ ਲੈ ਲੈ, ਹੈ ਫਨ ਕਰੋ, ਨਜ਼ਾਰੇ ਲਓ, ਠੀਕ ਹੈ।
ਫਨ ਕਰੋ, ਫਨ ਕਰੋ, ਨਿਆਰੇ ਲੋ।
ਵਲੌਗ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਜਾਨਵਰਾਂ ਦੇ ਵਲੌਗ ਹੁੰਦੇ ਨੇ, ਕਦੇ ਕਦੇ ਮਾਸਟਰ ਵੀ ਆ ਜਾਂਦਾ ਵਿੱਚ, ਠੀਕ ਹੈ। ਤੇ ਕਦੇ ਕਦੇ ਆਪਾਂ ਜ਼ਿਮੀਂਦਾਰਾਂ ਵਾਲਾ ਵੀ ਲੱਗ ਜਾਂਦੇ ਆ ਪਾਉਣ, ਠੀਕ ਹੈ। ਬਾਕੀ ਦੱਸਿਓ ਕਮੈਂਟ ਕਰਕੇ ਵੀ ਆਪਣਾ ਦਲਸ਼ੇਰ ਕਿਵੇਂ ਲੱਗਿਆ। ਆ ਜਾ ਪੁੱਤ, ਆ ਚੱਲੀ, ਆ ਜਾ, ਚੱਲ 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 ਚੱਲ। ਐ ਆ ਬਈ ਥੋੜਾ ਜਿਹਾ ਹੈਵੀ ਕਰ ਰੱਖਿਆ ਹਸ਼ਰ, ਇਹਨੂੰ ਘੇਰੇ 'ਚ ਲਾਇਆ ਕਰੀਏ ਹੁਣ।
ਕੱਢਿਆ
ਹੈ ਮਾਸਟਰ, ਟਾਈਮ ਨਾਲ ਆਇਆ ਕਰ, ਕੱਢਿਆ ਕਰਾਂਗੇ ਇਹਨੂੰ।
ਲਾਇਆ ਕਰਾਂਗੇ।
ਹੈ
ਮਾਲਕ ਵੀ ਹੈਵੀ ਹੈ ਤੇ ਬਸ਼ੇਰਾ ਵੀ ਹੈਵੀ ਹੈ, ਇਹ ਦੋਨੇ ਸੈੱਟ ਹੋ ਜਾਣਗੇ।
ਮੇਰਾ ਵੀ ਹੈਵੀ। ਚੱਲ ਉਰੇ ਹਟ ਜਾ, ਆਪਾਂ ਹੁੱਕ ਚੀਜ਼ ਕਰਕੇ ਦੇਖੀਏ ਮਾਸਟਰ। ਇਹ ਨਾ ਹੁਣੀ ਕਰਾਉਂਦਾ ਸੀਗਾ। ਆ ਫੜੀ ਹਸ਼ਰ, ਇਹ ਪਹਿਲਾਂ ਆਪਾਂ ਇਹਨੂੰ ਨਾ ਮਤਲਬ ਪਿੱਛੇ ਖੜ ਜਾਂਦੀ ਸੀ, ਹੁਣ ਦੇਖਦੇ ਖੜ ਕੇ। ਮਾਰ ਲੱਤ ਨਹੀਂ ਮਾਰਦਾ ਸਿਰ ਹੈ।
ਇਹਦਾ ਵੱਜੀ ਤੋਂ ਪਤਾ ਲੱਗੂ।
ਜਦੋਂ ਵੱਜੀ।
ਜਦੋਂ ਵੱਜੀ ਉਦੋਂ ਪਤਾ ਲੱਗ ਜੂ ਮਾਰਦਾ ਕਿ ਨਾ।
ਉਹ ਭੱਜੇ ਜਾਂਦੇ ਤੇ ਮਾਰ ਗਿਆ ਸੀ ਕੱਲ ਤੇਰੇ ਹਨਾ।
ਉਹ ਬਾਈ ਉਦੋਂ ਐਂ ਦਾ ਬੱਚਾ ਹੈ, ਇਹਦਾ ਚੌੜ ਕਰਦਾ ਹੈ।
ਬਸ ਹੱਥ ਫੇਰੀ ਜ਼ਰੂਰੀ ਹੈ।
ਆਪਣੇ ਲਈ ਉਹ ਲੱਤ ਹੈ, ਇਹਦੇ ਲਈ ਚੌੜ ਹੈ।
ਚੌੜ ਹੈ ਹਾਂ, ਪਰ ਜੇ ਮਾਰ ਗਿਆ ਤਾਂ ਕਹਿ ਵੀ ਕੀ ਸਕਦੇ ਭਰਾ, ਮਾਰ ਗਿਆ ਤਾਂ ਮਾਰ ਗਿਆ, ਪਰ ਮਾਰਦਾ ਨਹੀਂ।
ਐ ਅਸੀਂ ਵਾਧੂ ਹੱਥਾਂ ਫੇਰੀ ਕਰਦੇ ਆ।
ਦਲਸ਼ੇਰ, ਹੁਣ ਦੇਖੋ ਬਈ ਕਿੰਨੇ ਵਾਰੀ ਕਹਿਤਾ, ਵਿੱਚ ਦੀ ਇੱਕ ਅੱਧੀ ਵਾਰੀ ਵੜਕ ਮਾਰ ਵੀ ਦਿੱਤੀ ਤੇ ਬਾਹਲੇ ਫੋਕੇ ਹੀ ਲੰਘ ਕੇ ਬਾਹਰ ਹਨਾ।
ਆਦਤ ਨਹੀਂ ਨਾ ਪਈ ਹਜੇ।
ਹਾਂ, ਪਰ ਆਦਤ ਪਾਵਾਂਗੇ ਹੁਣ ਇਹਨੂੰ। ਬਾਕੀ ਸਿਆਣਾ ਪੂਰਾ, ਇਹੋ ਜੀ ਗੱਲ।
ਇਹ ਅੱਗੋਂ ਵੀ ਖੜਾ ਪਿਆ।
ਅੱਗੇ ਹੋਰ ਨਾ ਖੜਾ ਕਸ ਨਹੀਂ ਤਾਂ ਕਰ ਫਿਰ, ਕਰ ਕਰ। ਕੋਈ ਨਹੀਂ, ਵਲੌਗ ਵਾਲੇ ਆਪਣਾ ਵਲੌਗ ਦਾ ਨਜ਼ਾਰਾ ਵੀ ਲੈਣਗੇ। ਹੁੰਦਾ ਗਾ ਖੜਦਾ ਐ ਨਹੀਂ, ਖੜਦਾ, ਮੈਂ ਕਰਦਾ, ਮੈਂ ਕਰਦਾ।
ਐ ਨਹੀਂ ਓਏ ਸੁਖੀ, ਇਹਦੀ ਪਿਛਲੀ ਲੱਤ ਤੇ ਦੰਦੀ ਵੱਢ ਲਾ ਆਪੇ। ਐ ਨਹੀਂ ਅੱਗੋਂ, ਹਾਂ ਚੱਲ ਚੱਲ ਪਿੱਛੇ ਐਂ ਤੁਰਿਆ ਚੱਲ।
ਇਹ ਆਪ ਨਹੀਂ ਹੁੰਦਾ ਫੋਰਸਫੁਲੀ।
ਫੋਰਸਫੁਲੀ ਹੋਊਗਾ।
ਨਾ, ਐ ਧੱਕੇ ਨਾਲ ਨਹੀਂ ਹੁੰਦਾ ਜੀ।
ਫੋਰਸਫੁਲੀ ਕਰਨਾ ਫਿਰ।
ਨਾ, ਇਹ ਆਪਦੀ ਮਸਤੀ ਨਾਲ ਹੀ ਹੋਊਗਾ।
ਓਏ ਧਾਰ ਦੋ ਤਾਂ ਨਹੀਂ ਡਰਦੀ ਮੱਝ, ਤਾਂ ਨਹੀਂ ਡਰਦੀ?
ਮੱਝ ਨਾ, ਐ ਨਹੀਂ ਡਰਦੀ।
ਡਰੂ ਯਾਰ।
ਪਰ ਹੱਥੇ ਮੱਝ
ਡਰ ਜੂ ਬਾਈ।
ਹਾਂ, ਕੋਈ ਨਹੀਂ।
ਸੁਖੀ, ਤੇਰੇ ਖਾਤੇ ਦੁੱਧ ਪੈ ਜੂ ਉਹਨਾਂ ਬਾਈ।
ਮੈਨੂੰ ਗੂਗਲ ਪੇ ਕਰਨਾ ਪਊ।
ਹੋਰ।
ਪਰ ਮੱਥਾ ਬਾਈ ਹਨਾ, ਜਾਨਵਰਾਂ ਨਾਲ ਜਿੰਨਾ ਮਰਜ਼ੀ ਮਾਰ ਲਓ। ਹੱਕੀ ਮੱਥਾ ਤੇਰੇ ਪਿੱਛੇ। ਹੁਣ ਇਹਦੇ ਨਾਲ ਮੱਥਾ ਮਾਰਾਂਗੇ, ਠੀਕ ਆ, ਮੇਲਿਆਂ 'ਚ ਲਿਜਾਵਾਂਗੇ।
ਐ ਆ ਤੇਰੀ।
ਮੇਲਿਆਂ 'ਚ ਲਿਜਾਵਾਂਗੇ, ਠੀਕ ਆ। ਐਂ ਚੱਲਦਾ ਬਾਈ ਕੰਮਕਾਰ, ਠੀਕ ਆ। ਬਾਕੀ ਬਾਬਾ ਮਿਹਰ ਕਰੇ ਹਨਾ ਬਈ ਸਾਹਿਬ ਦੇ ਜਾਨਵਰ ਤੰਦਰੁਸਤ ਰਹਿਣ। ਨਾ ਪੁੱਤ ਨਾ।
ਇਹ ਦੰਦੀ ਨਾ ਵੱਢੇ।
ਵੱਢ ਕੇ ਫਿਰ ਕੀ, ਸਾਡੇ ਵਾਲਾ ਸੁੱਚਾ ਵੱਢ ਜਾਂਦਾ।
ਉਹਨੂੰ ਦੰਦੀ ਨਹੀਂ, ਉਹਨੂੰ ਕਿਸ ਕਹਿੰਦੇ ਆ।
ਕਿਸ ਕਹਿੰਦੇ ਆ, ਪਿਆਰ ਕਹਿੰਦੇ ਨੇ ਕਿ ਨਹੀਂ?
ਕਰਾ ਲਾ ਫਿਰ ਮਾੜਾ ਜਿਹਾ, ਕਰਾ ਲਾ ਮਾੜਾ ਜਿਹਾ।
ਨਹੀਂ ਵੱਢਦਾ, ਕਾਹਨੂੰ ਵੱਢਦਾ। ਉਧਰ ਘੋੜੀਆਂ ਹਿਣਕੀ ਜਾਂਦੀਆਂ। ਹੂੰ ਦਲਸ਼ੇਰ।
ਬਾਕੀ ਊਂ ਵੀ ਯਾਰ ਘੋੜੇ ਨੂੰ ਜਦੋਂ ਲਾਡ ਕਰਨਾ ਐ ਹੱਥ ਖੋਲ ਕੇ ਤੇ ਬੁੱਲਾਂ ਤੇ ਲਾਉਣਾ ਚਾਹੀਦਾ, ਕਿਤੇ ਐਂ ਕਰ ਲੂੰ।
ਨਾ ਨਾ, ਐ ਐ ਲੋਟ।
ਇਹਨਾਂ ਨੂੰ ਇਹਨਾਂ ਨੂੰ ਬੁਰਕ ਭਰਨ ਦਾ ਪਤਾ ਹੁੰਦਾ, ਛੱਡਣ ਦਾ ਨਹੀਂ ਪਤਾ ਹੁੰਦਾ। ਐ ਐ ਰੱਖਿਆ ਕਰੋ ਬਾਈ।
ਜੇ ਆਪਾਂ ਐ ਲਵਾਂਗੇ।
ਛੱਡਦਾ ਨਹੀਂ ਇਹ।
ਛੱਡਦਾ ਛੁੱਟਦਾ ਥੋੜੀ ਆ। ਬਾਕੀ ਘੈਂਟ ਆ।
ਇਹਨੇ ਉਨਾ ਹੀ ਫੋਰਸ ਲਾਈ ਜਾਣੀ ਆ।
ਬਾਕੀ ਇਹ 'ਚ ਤਾਂ ਸਮੈਲੀ ਵਾਲੀ ਘੈਂਟ ਹੁੰਦੀ ਆ ਘੋੜੇ 'ਚ, ਫਰੈਗਨੈਂਸ ਨਹੀਂ ਇਹੀ ਜਿਹੀ ਹੁੰਦੀ ਇਹਦੀ।
ਖੇੜੀ ਵਾਲੇ ਬਾਬੇ ਵਾਂਗੂ ਕਹਿੰਦਾ ਉਨਾ ਚਿਰ ਫੀਮ ਅਸਰ ਹੀ ਨਹੀਂ ਕਰਦੀ ਜਿੰਨਾ ਚਿਰ ਲਿੱਦ ਨਾ ਸੁੰਘਲੀ ਇਹਨਾਂ ਦੀ।
ਸਹੀ ਗੱਲ ਹੈ ਬਾਈ, ਸਹੀ।
ਆਹ ਗੱਲ ਸਹੀ ਆ ਬਾਈ।
ਹੁਣ ਸਵੇਰੇ ਉੱਠ ਕੇ ਬਾਈ ਦਾਣਾ ਫੱਕਾ ਪਾ ਲਿਆ ਹਨਾ, ਜਾਂ ਖਰਖਰਾ ਮਾਰ ਲਿਆ, ਜਿਹੜੀ ਸਵੇਰ ਦਾ ਮਤਲਬ ਕਿ ਮਾਰਨਿੰਗ ਵਾਈਬ ਹੁੰਦੀ ਆ, ਉਹ ਅੱਡ ਹੀ ਹੁੰਦੀ ਆ।
ਕੱਲ ਮੈਂ ਇੰਟਰਵਿਊ ਸੁਣੀ ਜਾਂਦਾ ਸੀ ਬਾਪੂ ਰਾਜ ਰਾਜਿਆਣੇ ਦੀ।
ਹਾਂ ਹਾਂ
ਉਹ ਦੱਸਣ ਲੱਗ ਗਿਆ, ਕਹਿੰਦਾ ਮੈਂ ਘੋੜੀ ਲਈ ਜਾਂਦਾ ਸੀ, ਕਿਸੇ ਨੇ ਫੋਰਡ ਤਿਆਰ ਕਰਾਇਆ ਸੀ ਬਾਈ।
ਅੱਛਾ।
ਹੋਊ ਕੋਈ ਆਪਣੀ ਉਮਰ ਦਾ ਮੁੰਡਾ।
ਹਾਂ, ਨਵਾਂ।
ਰੇਸਾਂ ਜਿਹੀਆਂ ਦੇ ਕੇ ਕਹਿੰਦਾ ਬਾਬਾ ਲਾਉਣੀ ਆ ਰੇਸ। ਉਹਨੂੰ ਐ ਸੀ ਕਿਹੜਾ ਭੱਜੂ ਇਹ ਘੋੜੀ। ਉਹ ਕਹਿੰਦਾ ਫਿਰ ਐ, ਉਹ ਕਹਿੰਦਾ ਬਾਬਾ ਤੂੰ ਵਿੱਥ ਪਾ ਲਾ, ਅੱਗੇ ਟਪਾ ਲਾ ਘੋੜੀ ਤੇ ਫਿਰ ਮੈਂ ਟਰੈਕਟਰ ਭਜਾਊਂ। ਕਹਿੰਦਾ ਜੇ ਇਹ ਗੱਲ ਆ, ਕਹਿੰਦਾ ਵਿੱਥ ਤੂੰ ਪਾ, ਕਹਿੰਦਾ। ਕਹਿੰਦਾ ਮੈਂ ਪਿੱਛੋਂ ਛੱਡੂ ਘੋੜੀ।
ਛੱਡੂ, ਹਾਂ।
ਉਹ ਘੋੜੀ ਸੀ ਦਲੇਰ ਆ, ਖੁੱਲੇ ਕੰਨਾਂ ਵਾਲੀ।
ਹੂੰ ਹੂੰ।
ਬਾਬੇ ਨੇ ਛੱਡਤੀ ਫਿਰ।
ਛੱਡਤੀ, ਜਾਵੇ।
ਬਾਬਾ ਕਹਿੰਦਾ ਪਤਾ ਹੀ ਨਹੀਂ ਲੱਗਿਆ ਟਰੈਕਟਰ ਕਿੱਥੇ ਆ, ਕਹਿੰਦਾ ਪਿੱਛੋਂ ਹੌਲੀ ਹੌਲੀ ਪਿੱਟ ਪਿੱਟ ਕਰਦਾ ਆਵੇ ਕਹਿੰਦਾ।
ਘੋੜੀ ਉਹਦਾ ਹੀ 4x4 ਹੁੰਦੀ ਆ।
ਹਾਂ।
ਇਹ ਬਾਈ ਜਿਹਨੇ ਚਾਰੇ ਪੈਰਾਂ ਦਾ ਜ਼ੋਰ ਮਾਰਨਾ।
ਯਾਰ, ਇਹਨੂੰ ਦੇਖ ਕੇ ਟਰੈਕਟਰ ਨੂੰ ਹਾਰਸ ਪਾਵਰ ਉਹ ਕਰਦੇ ਆ।
ਹਾਂ, ਫੇਰ ਹੀ ਕਨਵਰਟ ਹੋਈ ਆ ਉਧਰ। ਐ ਆ ਮਿੱਤਰੋ ਜਾਨਵਰ।
ਉਹ ਬਾਪੂ ਦੀਆਂ ਉਹਦੀਆਂ ਵੀ ਗੱਲਾਂ ਬਹੁਤ ਖਰੀਆਂ ਹੁੰਦੀਆਂ ਯਾਰ।
ਸੁਣਨੀਆਂ ਚਾਹੀਦੀਆਂ, ਜਦੋਂ ਵੀ ਕੰਮ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਸੁਣੋ।
ਹਾਂ, ਉਹ ਇੰਟਰਵਿਊ ਕੀਤਾ ਮੈਨੂੰ ਲੱਗਦਾ ਮਾਵੀ ਨੇ ਕੀਤਾ। ਮਾਵੀ ਨੇ ਕੀਤਾ ਉਹਦਾ ਇੰਟਰਵਿਊ ਬਾਬੇ ਦਾ।
ਬਾਕੀ ਬਾਈ ਅਗਰੈਸ਼ਨ ਪੂਰਾ ਘੋੜੇ 'ਚ, ਕਮੈਂਟ ਕਰਕੇ ਦੱਸਿਓ।
ਧੌਣ ਧੂਣ ਵੀ ਬਹੁਤ ਸੋਹਣੀ ਕਰਦਾ ਬਾਈ।
ਵਲੌਗ ਦੀ ਕਰਦੇ ਆ ਸਮਾਪਤੀ, ਦਿਓ ਇਜਾਜ਼ਤ, ਅਗਲੇ ਵਲੌਗ ਨਾਲ ਮਿਲਾਂਗੇ।
ਗਲਤੀ ਫਲਤੀ ਮਾਫ।
ਗਲਤੀ ਵਲਤੀ ਮਾਫ, ਹਾਸੀਆਂ ਖੇਡੀਆਂ ਚੱਲਦੀਆਂ ਰਹਿੰਦੀਆਂ ਨੇ। ਠੀਕ ਹੈ, ਮਾਸਟਰ ਦਾ ਛੇਤੀ ਤੁਹਾਨੂੰ ਸਰਪ੍ਰਾਈਜ਼ ਦਿਖਾਵਾਂਗੇ।
ਓ ਮਾਈ ਗੌਡ।
ਲੈ ਕਰਦੇ ਬੰਦ ਬਸ।